Afsane Ishq De, Parveen Rakhda. ਇਹ ਜਾਤ ਆਸ਼ਕਾਂ ਦੀ ਬੜੀ ਅਜੀਬ ਹੁੰਦੀ ਹੈ, ਸਭ ਕੁਝ ਲੁਟਾ ਦਿੰਦੇ ਨੇ ਹੱਸਦੇ ਹੱਸਦੇ। ਲੇਖਕ ਪਰਵੀਨ ਰੱਖੜਾ। ਜ਼ਿਹਨ ਚੋਂ ਤਾਂ ਨਿਕਲ ਗਈ, ਇਹ ਦਿਲ ਚੋਂ ਕਿਵੇਂ ਕੱਢਾਂ ਮੈਂ? ਪੱਲੇ ਜਾ ਕੇ ਰੱਬ ਦੇ ਮੂਹਰੇ ਮੌਤ ਲਈ ਕਿਉਂ ਅੱਡਾਂ ਮੈਂ? ਮੇਰੇ ਮਾਪੇ ਰਹਿੰਦੇ ਪਰੇਸ਼ਾਨ, ਪੁੱਤ ਕਿਉਂ ਸਾਡਾ ਹੱਸਦਾ ਨਹੀਂ? ਗੱਲ ਕੀ ਹੈ ਦਿਲ ਅੰਦਰ, ਕਿਉਂ ਸਾਨੂੰ ਕਦੀ ਦੱਸਦਾ ਨਹੀਂ? ਕੀ ਦੱਸਾਂ ਦੱਸੋ ਮੈਂ ਹੁਣ, ਮੇਰੇ ਅੰਦਰ ਹੋਇਆ ਸਭ ਚੂਰਾ ਹੈ। ਮੈਂ ਤਾਂ ਪੂਰਾ ਹੋ ਗਿਆ, ਬਸ ਮੇਰਾ ਪਿਆਰ ਅਧੂਰਾ ਹੈ, ਬਸ ਮੇਰਾ ਪਿਆਰ ਅਧੂਰਾ ਹੈ। ਜੀ ਤੁਸੀਂ ਇਕੱਲੇ ਬੈਠ ਕੇ ਛੱਤ ਦੇ ਉੱਤੇ ਕੀ ਕਰ ਰਹੇ ਹੋ? ਕਿੱਥੇ ਗੁੰਮ ਹੋ ਜਾਂਦੇ ਹੋ? ਮੈਂ ਤੁਹਾਨੂੰ ਕਦੋਂ ਦੀ ਥੱਲੇ ਲੱਭ ਰਹੀ ਹਾਂ। ਛੱਤ ਦੀ ਆਖਰੀ ਪੌੜੀ 'ਤੇ ਖੜ੍ਹੀ ਜ਼ਰੀਨਾ ਨੇ ਮੈਨੂੰ ਪਿੱਛੋਂ ਹਾਕ ਮਾਰ ਕੇ ਕਿਹਾ। ਮੈਂ, ਨਹੀਂ ਕੁਝ ਨਹੀਂ, ਤੂੰ ਚੱਲ ਥੱਲੇ, ਮੈਂ ਆਇਆ। ਮੈਂ ਦੱਬੀ ਜਿਹੀ ਆਵਾਜ਼ ਵਿੱਚ ਕਿਹਾ। ਜ਼ਰੀਨਾ, ਕੀ ਹੋਇਆ ਜੀ, ਤੁਸੀਂ ਠੀਕ ਤਾਂ ਹੋ ਨਾ? ਮੈਂ, ਹਾਂ ਹਾਂ, ਮੈਨੂੰ ਕੀ ਹੋਣਾ, ਕਿਹਾ ਨਾ ਤੂੰ ਚੱਲ ਮੈਂ ਆਇਆ। ਮੇਰੇ ਇੰਨਾ ਕਹਿੰਦੇ ਜ਼ਰੀਨਾ ਥੱਲੇ ਜਾ ਕੇ ਆਪਣੇ ਕੰਮਾਂ ਵਿੱਚ ਰੁੱਝ ਗਈ। ਜ਼ਰੀਨਾ ਤੇ ਮੇਰੇ ਵਿਆਹ ਨੂੰ ਲਗਭਗ ਇੱਕ ਸਾਲ ਵਾਂਗੂ ਹੋ ਗਿਆ ਸੀ। ਉਹ ਸੋਹਣੀ ਵੀ ਸੀ, ਸਾਊ ਵੀ, ਪਰ ਮੈਂ ਉਸ ਨੂੰ ਕਦੇ ਅਪਣਾ ਨਾ ਪਾਇਆ। ਉਹ ਹਮੇਸ਼ਾ ਮੇਰੇ ਖਾਣ ਪੀਣ ਦਾ ਧਿਆਨ ਰੱਖਦੀ, ਹਮੇਸ਼ਾ ਮੇਰੀ ਪਰਵਾਹ ਕਰਦੀ ਰਹਿੰਦੀ ਸੀ। ਮੈਂ ਵੀ ਉਸ ਦੀ ਪਰਵਾਹ ਕਰਦਾ ਸੀ, ਪਰ ਮੈਂ ਇਸ ਵਿਆਹ ਤੋਂ ਖੁਸ਼ ਨਹੀਂ ਸੀ। ਮੈਂ ਹਾਲੇ ਵਿਆਹ ਨਹੀਂ ਸੀ ਕਰਾਉਣਾ ਚਾਹੁੰਦਾ, ਪਰ ਮੇਰੇ ਘਰਦਿਆਂ ਨੇ ਸੌਹਾਂ ਖੁਆ ਕੇ ਮੇਰਾ ਵਿਆਹ ਕਰ ਦਿੱਤਾ, ਕਿਉਂਕਿ ਮੈਂ ਚੁੱਪ ਚਪੀਤੇ ਬਹੁਤ ਰਹਿਣ ਲੱਗ ਗਿਆ ਸੀ। ਮੇਰੇ ਘਰਦਿਆਂ ਨੂੰ ਮੇਰੀ ਬੜੀ ਚਿੰਤਾ ਰਹਿੰਦੀ ਸੀ। ਮੈਂ ਜ਼ਰੀਨਾ ਨਾਲ ਇਸ ਕਰਕੇ ਰਹਿੰਦਾ ਸੀ ਕਿਉਂਕਿ ਉਹ ਵੀ ਕਿਸੇ ਦੀ ਧੀ ਭੈਣ ਹੈ। ਮੈਂ ਉਸ ਨਾਲ ਕੁਝ ਵੀ ਮਾੜਾ ਜਾਂ ਗਲਤ ਨਹੀਂ ਕਰਨਾ ਚਾਹੁੰਦਾ ਸੀ। ਮੈਂ ਕਦੇ ਵੀ ਉਸ ਨੂੰ ਕੁਝ ਗਲਤ ਮਹਿਸੂਸ ਹੋਣ ਨਹੀਂ ਸੀ ਦਿੱਤਾ। ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਦੀ ਗੱਲ ਹੈ। ਮੇਰੀ ਮੁਲਾਕਾਤ ਇੱਕ ਕੁੜੀ ਨਾਲ ਹੋਈ। ਮੈਂ ਤੇ ਮੇਰਾ ਦੋਸਤ ਗੁਰਦੀਪ ਪਟਿਆਲੇ ਬੱਸ ਅੱਡੇ ਤੋਂ ਆਪਣੇ ਕਾਲਜ ਜਾਣ ਲਈ ਬੱਸ ਵਿੱਚ ਬੈਠੇ ਸੀ।
ਬੱਸ ਹਾਲੇ ਰੁਕੀ ਹੋਈ ਸੀ, ਕਿਉਂਕਿ ਸਭ ਬੱਸਾਂ ਸਮੇਂ ਦੇ ਹਿਸਾਬ ਨਾਲ ਚੱਲਦੀਆਂ ਨੇ। ਬੱਸ ਵਿੱਚ ਸਾਰੀਆਂ ਸਵਾਰੀਆਂ ਸੀਟਾਂ 'ਤੇ ਬੈਠੀਆਂ ਸਨ, ਲਗਭਗ ਕੋਈ ਸੀਟ ਖਾਲੀ ਨਹੀਂ ਸੀ। ਮੈਂ ਤੇ ਗੁਰਦੀਪ ਦੋ ਸਵਾਰੀਆਂ ਵਾਲੀ ਸੀਟ 'ਤੇ ਬੈਠੇ ਸੀ। ਬੱਸ ਹਾਲੇ ਤੱਕ ਚੱਲੀ ਨਹੀਂ ਸੀ। ਗੁਰਦੀਪ ਨੇ ਮੈਨੂੰ ਕਿਹਾ, ਪਰਵੀਨ, ਸੀਟ ਰੋਕ ਕੇ ਰੱਖੀਂ, ਮੈਂ ਬਾਥਰੂਮ ਜਾ ਕੇ ਆਇਆ। ਮੈਂ ਕਿਹਾ, ਠੀਕ ਆ, ਜਾ ਆ, ਮੈਂ ਰੋਕ ਕੇ ਰੱਖੀ ਆ ਤੇਰੀ ਸੀਟ। ਇਹ ਕਹਿ ਕੇ ਗੁਰਦੀਪ ਦੀ ਸੀਟ ਉੱਤੇ ਮੈਂ ਆਪਣਾ ਬੈਗ ਰੱਖ ਦਿੱਤਾ ਤਾਂ ਕਿ ਕੋਈ ਹੋਰ ਉਸ ਸੀਟ ਉੱਤੇ ਨਾ ਬੈਠੇ, ਤੇ ਗੁਰਦੀਪ ਬਾਥਰੂਮ ਚਲਾ ਗਿਆ। ਅਚਾਨਕ ਬੱਸ ਦੀ ਅਗਲੀ ਟਾਕੀ ਵਿੱਚੋਂ ਇੱਕ ਕੁੜੀ ਚੜ੍ਹੀ। ਰੰਗ ਗੋਰਾ, ਅੱਖਾਂ ਦਾ ਹਲਕਾ ਭੂਰਾ ਰੰਗ, ਸਿਰ ਉੱਤੇ ਚੁੰਨੀ ਤੇ ਕਿਤਾਬਾਂ ਨੂੰ ਆਪਣੇ ਸੀਨੇ ਨਾਲ ਲਾਇਆ ਹੋਇਆ ਸੀ। ਉਸ ਵਿੱਚ ਅੰਤਾਂ ਦੀ ਸਾਦਗੀ ਸੀ। ਉਸ ਦੀ ਨਜ਼ਰ ਵਿੱਚ ਅਜਿਹੀ ਖਿੱਚ ਸੀ ਜੋ ਮੁਰਦਿਆਂ ਵਿੱਚ ਵੀ ਜਾਨ ਪਾ ਦੇਵੇ। ਮੈਂ ਉਸ ਵੱਲ ਦੇਖਦਾ ਹੀ ਰਹਿ ਗਿਆ। ਉਸ ਨੇ ਬੱਸ ਵਿੱਚ ਨਿਗਾਹ ਮਾਰੀ। ਮੈਂ ਅਚਾਨਕ ਉਸ ਤੋਂ ਆਪਣੀ ਨਿਗਾਹ ਹਟਾ ਕੇ ਇੱਧਰ-ਉੱਧਰ ਦੇਖਣ ਲੱਗ ਗਿਆ। ਉਸ ਦੀ ਨਜ਼ਰ ਮੇਰੇ ਨਾਲ ਵਾਲੀ ਖਾਲੀ ਸੀਟ ਉੱਤੇ ਪਈ ਤੇ ਮੇਰੇ ਕੋਲ ਆ ਕੇ ਕਹਿੰਦੀ, ਕੀ ਇਹ ਸੀਟ ਖਾਲੀ ਹੈ? ਮੈਂ ਸੀਟ ਤੋਂ ਬੈਗ ਚੁੱਕਦੇ ਕਿਹਾ, ਹਾਂਜੀ ਹਾਂਜੀ ਖਾਲੀ ਆ, ਮੈਂ ਤਾਂ ਵੈਸੇ ਹੀ ਬੈਗ ਰੱਖਿਆ ਹੋਇਆ ਸੀ। ਉਸ ਨੇ ਮੈਨੂੰ ਸ਼ੁਕਰੀਆ ਕਿਹਾ ਤੇ ਮੇਰੇ ਕੋਲ ਆ ਕੇ ਬੈਠ ਗਈ। ਇੰਨੇ ਨੂੰ ਗੁਰਦੀਪ ਆ ਗਿਆ। ਉਸਨੇ ਮੇਰੇ ਨਾਲ ਉਸ ਕੁੜੀ ਨੂੰ ਬੈਠਾ ਦੇਖ ਕੇ ਬੜੀ ਅਜੀਬ ਨਜ਼ਰ ਨਾਲ ਮੇਰੇ ਵੱਲ ਦੇਖਿਆ ਤੇ ਮੈਂ ਅੱਖਾਂ ਨਾਲ ਇਸ਼ਾਰਾ ਕਰਕੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਗੁਰਦੀਪ ਬੱਸ ਵਿੱਚ ਖੜ੍ਹਾ ਹੋ ਗਿਆ ਤੇ ਆਪਣੇ ਫੋਨ ਵਿੱਚ ਰੁੱਝ ਗਿਆ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਉਸ ਕੁੜੀ ਨਾਲ ਗੱਲ ਕਿਵੇਂ ਸ਼ੁਰੂ ਕਰਾਂ, ਕਿਉਂਕਿ ਕਦੇ ਕਿਸੇ ਕੁੜੀ ਨਾਲ ਐਵੇਂ ਗੱਲ ਨਹੀਂ ਸੀ ਕਰੀ। ਇੰਨੇ ਨੂੰ ਬੱਸ ਚੱਲ ਪਈ। ਮੈਂ ਥੋੜ੍ਹੀ ਹਿੰਮਤ ਇਕੱਠੀ ਕਰੀ ਤੇ ਉਸ ਨੂੰ ਪੁੱਛਿਆ ਮੈਂ, ਜੀ ਤੁਸੀਂ ਸਟੱਡੀ ਕਰਦੇ ਹੋ? ਉਹ, ਜੀ। ਮੈਂ, ਕਿੱਥੇ? ਉਹ, ਜੀ ਉਹ ਹਰਕ੍ਰਿਸ਼ਨ ਕਾਲਜ 'ਚ ਹੁਣੀ ਦਾਖਲਾ ਲਿਆ ਹੈ ਮੈਂ ਬੀ ਏ ਵਿੱਚ। ਮੈਂ, ਅੱਛਾ ਜੀ, ਮੈਂ ਵੀ ਘਨੌਰ ਪੜ੍ਹਦਾ ਵੈਸੇ, ਬੀ ਕੌਮ ਕਰਦਾ, ਦੂਜਾ ਸਾਲ ਆ ਜੀ ਮੇਰਾ। ਵੈਸੇ ਨਾਮ ਕੀ ਤੁਹਾਡਾ? ਉਹ, ਗੁਰਲੀਨ। ਤੇ ਤੁਹਾਡਾ? ਮੈਂ, ਜੀ ਪ੍ਰਵੀਨ ਨਾਮ ਆ ਮੇਰਾ।
ਹੌਲੀ-ਹੌਲੀ ਅਸੀਂ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲਾਂ ਕਰਨ ਲੱਗ ਗਏ। ਇੰਨੇ ਨੂੰ ਬੱਸ ਬਹਾਦਰਗੜ੍ਹ ਪਹੁੰਚ ਗਈ ਤੇ ਉੱਥੋਂ ਰੋਹਿਤ ਵੀ ਬੱਸ ਚੜ੍ਹ ਗਿਆ। ਉਹ ਗੁਰਦੀਪ ਨੂੰ ਬੱਸ 'ਚ ਖੜ੍ਹਾ ਦੇਖ ਕੇ ਤੇ ਮੈਨੂੰ ਉਸ ਕੁੜੀ ਨਾਲ ਬੈਠਾ ਦੇਖ ਕੇ ਬਹੁਤ ਹੈਰਾਨ ਹੋਇਆ। ਉਸਨੇ ਅਜੀਬ ਜਿਹੀ ਨਜ਼ਰ ਨਾਲ ਮੈਨੂੰ ਦੇਖਿਆ ਤੇ ਗੁਰਦੀਪ ਨਾਲ ਜਾ ਕੇ ਮੇਰੇ ਵੱਲ ਦੇਖ ਕੇ ਗੱਲਾਂ ਕਰਨ ਲੱਗ ਗਿਆ। ਦੋਵੇਂ ਮੇਰੇ ਵੱਲ ਦੇਖ ਕੇ ਮਿੰਨਾ ਮਿੰਨਾ ਹੱਸ ਰਹੇ ਸਨ। ਗੁਰਲੀਨ ਨਾਲ ਗੱਲ ਕਰਦੇ ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਉਸ ਦਾ ਕਾਲਜ ਆ ਗਿਆ। ਉਸਨੇ ਮੈਨੂੰ ਕਿਹਾ, ਚੰਗਾ ਜੀ, ਫੇਰ ਮਿਲਦੇ ਹਾਂ। ਮੈਂ ਦੁਖੀ ਜਿਹੇ ਮਨ ਨਾਲ ਉਸ ਨੂੰ ਬਾਏ ਕਹਿ ਦਿੱਤਾ। ਹਰਕ੍ਰਿਸ਼ਨ ਕਾਲਜ ਆਉਣ ਕਰਕੇ ਕਾਫੀ ਸਵਾਰੀਆਂ ਉਤਰ ਗਈਆਂ ਸਨ, ਜਿਸ ਕਰਕੇ ਲਗਭਗ ਅੱਧੀ ਬੱਸ ਖਾਲੀ ਹੋ ਗਈ ਸੀ। ਮੈਂ, ਰੋਹਿਤ, ਗੁਰਦੀਪ ਤਿੰਨ ਸਵਾਰੀਆਂ ਵਾਲੀ ਸੀਟ 'ਤੇ ਬੈਠ ਗਏ। ਗੁਰਦੀਪ, ਦੇਖੀਂ ਕੁੜੀ ਨੂੰ ਦੇਖ ਕੇ ਯਾਰਾਂ ਨੂੰ ਭੁੱਲ ਗਿਆ। ਰੋਹਿਤ, ਉਹ ਮੈਂ ਤਾਂ ਆਪ ਹੈਰਾਨ ਹੋਇਆ ਬਾਈ ਨੂੰ ਉਸ ਕੁੜੀ ਨਾਲ ਦੇਖ ਕੇ। ਮੈਂ, ਉਹ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਯਾਰ, ਕੁੜੀ ਸੀ ਮੈਂ ਤਾਂ ਬਿਠਾ ਲਿਆ, ਕੁੜੀ ਖੜ੍ਹ ਕੇ ਜਾਂਦੀ ਚੰਗੀ ਥੋੜ੍ਹੀ ਲੱਗਦੀ ਸੀ। ਰੋਹਿਤ, ਆਹੋ, ਅੱਗੇ ਤਾਂ ਦਿੱਤੀ ਨਹੀਂ ਕਦੇ ਸੀਟ ਕਿਸੇ ਨੂੰ, ਨਾਲੇ ਇੰਨਾ ਸ਼ੌਕ ਸੀ ਤਾਂ ਆਪਣੀ ਸੀਟ ਦੇ ਦਿੰਦਾ। ਗੁਰਦੀਪ, ਮੈਨੂੰ ਕਹਿੰਦਾ ਮੈਂ ਰੋਕ ਕੇ ਰੱਖੀ ਆ ਸੀਟ, ਅੱਧੇ ਰਸਤੇ ਖੜ੍ਹ ਕੇ ਆਉਣਾ ਪਿਆ ਮੈਨੂੰ। ਮੈਂ, ਉਹ ਚੱਲ ਛੱਡ ਹੁਣ ਗੁੱਸੇ ਨੂੰ, ਜੋ ਹੋਣਾ ਸੀ ਹੋ ਗਿਆ, ਐਵੇਂ ਹੀ ਪਿੱਛੇ ਪੈ ਗਏ ਮੇਰੇ। ਇੰਨਾ ਕਹਿ ਕੇ ਅਸੀਂ ਆਪਣੀਆਂ ਗੱਲਾਂ ਵਿੱਚ ਰੁੱਝ ਗਏ। ਮੇਰੇ ਦਿਮਾਗ ਵਿੱਚ ਸਿਰਫ ਗੁਰਲੀਨ ਦੀਆਂ ਗੱਲਾਂ ਹੀ ਘੁੰਮ ਰਹੀਆਂ ਸਨ। ਉਸ ਦਾ ਹੱਸ ਕੇ ਗੱਲ ਕਰਨਾ ਮੇਰੇ ਜ਼ਿਹਨ ਵਿੱਚ ਵੱਸ ਗਿਆ ਸੀ। ਮੈਂ ਘਰ ਆ ਕੇ ਵੀ ਉਸ ਬਾਰੇ ਹੀ ਸੋਚਦਾ ਰਿਹਾ। ਵੈਸੇ ਮੈਨੂੰ ਲਿਖਣ ਦਾ ਵੀ ਸ਼ੌਕ ਸੀ, ਪਰ ਅੱਜ ਮੈਨੂੰ ਲੱਗ ਰਿਹਾ ਸੀ ਕਿ ਮੈਂ ਜੇ ਕਲਮ ਨੂੰ ਚੁੱਕਾਂਗਾ ਤਾਂ ਤਾਰੀਫ਼ ਉਸਨੇ ਗੁਰਲੀਨ ਦੀ ਹੀ ਕਰਨੀ ਹੈ। ਐਵੇਂ ਸੋਚਦਾ ਮੈਂ ਕੁਝ ਲਿਖਣਾ ਸ਼ੁਰੂ ਕਰ ਦਿੱਤਾ। ਹਵਾਵਾਂ ਦੇ ਵਿੱਚ ਲਾਚੀਆਂ ਦੀ ਕਿਸਨੇ ਮਹਿਕ ਜਿਹੀ ਹੈ ਖੋਲ੍ਹੀ, ਸ਼ਹਿਦ ਦੇ ਨਾਲੋਂ ਮਿੱਠੀ ਲੱਗਦੀ ਜੋ ਤੂੰ ਮੂੰਹੋਂ ਬੋਲਦੀ ਬੋਲੀ। ਚੰਨ ਤਾਰੇ ਵੀ ਤੇਰੇ ਅੱਗੇ ਸੱਚੀਂ ਫਿੱਕੇ ਲੱਗਦੇ ਨੇ, ਬੁੱਲ੍ਹੀਆਂ ਉੱਤੋਂ ਸੱਜਰੇ ਹਾਸੇ ਜਾਨ ਜਿਹੀ ਕੱਢਦੇ ਨੇ। ਕਿਸਮਤ ਵਾਲੇ ਨੇ ਉਹ ਜੋ ਸਦਾ ਨਜ਼ਦੀਕ ਤੇਰੇ ਨੇ ਰਹਿੰਦੇ, ਅਮਲਤਾਸ ਤੇ ਕੇਸੂ ਕਸੁੰਭ ਲੱਗਦਾ ਗੁੱਤ ਵਿੱਚ ਤੂੰ ਗੁੰਦੇ।
ਹਰ ਚੀਜ਼ ਹੀ ਭਾਵਣ ਲੱਗ ਗਈ, ਐਸਾ ਚੜ੍ਹਿਆ ਰੰਗ ਪਿਆਰ ਦਾ। ਤੈਨੂੰ ਤੱਕ ਕੇ ਸੱਚੀਂ ਐਦਾਂ ਲੱਗੇ, ਜਿਉਂ ਮੱਥਾ ਟੇਕਿਆਂ ਸਵਾਬ ਮਿਲੇ ਮਜ਼ਾਰਾਂ ਦਾ। ਮਿਲਣਾ ਵਿਛੜਨਾ ਸੱਚ ਦੱਸਾਂ, ਤਕਦੀਰਾਂ ਦਾ ਏ ਖੇਲ ਕੁੜੇ। ਰੱਬ ਨੇ ਜੇ ਕਦੀ ਚਾਹਿਆ ਤਾਂ ਆਪਣਾ ਫੇਰ ਹੋਊਗਾ ਮੇਲ ਕੁੜੇ। ਅਗਲੇ ਦਿਨ ਮੈਂ ਆਪਣੇ ਵੱਲੋਂ ਪੂਰਾ ਤਿਆਰ ਹੋ ਕੇ ਗਿਆ। ਇੰਨਾ ਰਗੜ ਕੇ ਮੈਂ ਸ਼ਾਇਦ ਹੀ ਕਦੇ ਨਹਾਇਆ ਹੋਵਾਂਗਾ। ਵਾਲ ਵਾਹੁਣ ਨੂੰ ਵੀ ਤਕਰੀਬਨ ਅੱਧਾ ਪੌਣਾ ਘੰਟਾ ਲਾਇਆ ਸੀ। ਜਲਦੀ ਜਲਦੀ ਅਸੀਂ ਪਿੰਡੋਂ ਬੱਸ ਚੜ੍ਹ ਕੇ ਪਟਿਆਲੇ ਪਹੁੰਚ ਗਏ। ਪਟਿਆਲੇ ਬੱਸ ਅੱਡੇ 'ਤੇ ਪਹੁੰਚ ਕੇ ਮੈਂ ਤੇ ਗੁਰਦੀਪ ਬੱਸ ਵਿੱਚ ਬੈਠ ਗਏ। ਅਸੀਂ ਅੱਜ ਤਿੰਨ ਸਵਾਰੀਆਂ ਵਾਲੀ ਸੀਟ 'ਤੇ ਬੈਠੇ ਸੀ ਤੇ ਇੱਕ ਸੀਟ ਮੈਂ ਗੁਰਲੀਨ ਲਈ ਰੋਕ ਕੇ ਰੱਖੀ ਹੋਈ ਸੀ। ਮੈਨੂੰ ਉਸ ਦਾ ਬੇਸਬਰੀ ਨਾਲ ਇੰਤਜ਼ਾਰ ਸੀ। ਮੇਰੇ ਲਈ ਇੱਕ ਇੱਕ ਸੈਕਿੰਡ ਬਹੁਤ ਮੁਸ਼ਕਿਲ ਨਾਲ ਲੰਘ ਰਿਹਾ ਸੀ, ਪਰ ਗੁਰਲੀਨ ਪਤਾ ਨਹੀਂ ਅੱਜ ਕਿਉਂ ਆ ਹੀ ਨਹੀਂ ਰਹੀ ਸੀ। ਇੰਨੇ ਨੂੰ ਕੰਡਕਟਰ ਨੇ ਸੀਟੀ ਮਾਰ ਦਿੱਤੀ ਸੀ। ਡਰਾਈਵਰ ਨੇ ਬੱਸ ਸਟਾਰਟ ਕਰ ਲਈ, ਪਰ ਗੁਰਲੀਨ ਦਾ ਕੋਈ ਅਤਾ ਪਤਾ ਨਹੀਂ ਸੀ। ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਇੰਨੇ ਨੂੰ ਬੱਸ ਥੋੜ੍ਹੀ ਚੱਲਣ ਲੱਗੀ। ਮੈਂ ਗੁਰਦੀਪ ਨੂੰ ਕਿਹਾ, ਮੈਂ ਗੁਰਦੀਪ ਉੱਤਰ, ਆਪਾਂ ਅਗਲੀ ਬੱਸ ਜਾਵਾਂਗੇ। ਗੁਰਦੀਪ, ਕਿਉਂ, ਕੀ ਹੋਇਆ? ਮੈਂ, ਤੂੰ ਉੱਤਰ ਬੱਸ। ਇਹ ਕਹਿ ਕੇ ਅਸੀਂ ਬੱਸ ਤੋਂ ਉੱਤਰ ਗਏ। ਇੰਨੇ ਨੂੰ ਗੁਰਦੀਪ ਗੁੱਸੇ ਵਿੱਚ ਬੋਲਿਆ, ਗੁਰਦੀਪ, ਕੀ ਹੋ ਗਿਆ ਤੈਨੂੰ? ਆਪਾਂ ਲੇਟ ਹੋ ਜਾਵਾਂਗੇ ਹੁਣ। ਮੈਂ, ਉਹ ਕੋਈ ਨਹੀਂ, ਆਪਾਂ ਅਗਲੀ ਬੱਸ ਚੱਲਦੇ ਹਾਂ। ਗੁਰਦੀਪ, ਮੈਨੂੰ ਪਤਾ ਕੀ ਚੱਕਰ ਆ ਤੇਰਾ, ਕੀ ਪਤਾ ਆਪਣੇ ਤੋਂ ਪਿਛਲੀ ਬੱਸ ਲੰਘ ਗਈ ਹੋਵੇ ਉਹ। ਮੈਂ, ਕੀ ਪਤਾ ਉਹ ਅਗਲੀ ਬੱਸ ਆਵੇ, ਲੇਟ ਹੋ ਗਈ ਹੋਵੇ। ਗੁਰਦੀਪ, ਚੱਲ ਦੇਖ ਲਾ ਭਰਾਵਾ, ਲੇਟ ਤਾਂ ਹੋ ਹੀ ਗਏ ਆ ਹੁਣ। ਅਸੀਂ ਦੋ ਬੱਸਾਂ ਲੰਘਾਈਆਂ, ਪਰ ਗੁਰਲੀਨ ਅੱਜ ਨਹੀਂ ਆਈ। ਇੰਨੇ ਨੂੰ ਰੋਹਿਤ ਦਾ ਫੋਨ ਆ ਗਿਆ, ਉਹ ਤੁਸੀਂ ਆਏ ਕਿਉਂ ਨਹੀਂ? ਮੈਂ ਤੁਹਾਡੀ ਵੇਟ ਕਰ ਰਿਹਾ ਘਨੌਰ ਅੱਡੇ 'ਤੇ ਖੜ੍ਹਾ। ਮੈਂ ਮਨ ਜਿਹਾ ਮਾਰਿਆ ਤੇ ਅਗਲੀ ਬੱਸ ਚੜ੍ਹ ਕੇ ਕਾਲਜ ਪਹੁੰਚ ਗਿਆ। ਮੈਨੂੰ ਬੜਾ ਅਫਸੋਸ ਜਿਹਾ ਹੋਇਆ, ਕਿਉਂਕਿ ਪੂਰੀ ਰਾਤ ਮੈਂ ਇਹੀ ਸੋਚਦਾ ਰਿਹਾ ਕਿ ਕੀ ਗੁਰਲੀਨ ਨਾਲ ਕਿਵੇਂ ਕਿਵੇਂ ਤੇ ਕੀ ਕੀ ਗੱਲ ਕਰੂੰਗਾ, ਪਰ ਉਹ ਤਾਂ ਅੱਜ ਆਈ ਹੀ ਨਹੀਂ। ਮੇਰਾ ਅੱਜ ਘਰ ਵੀ ਦਿਲ ਜਿਹਾ ਨਹੀਂ ਲੱਗ ਰਿਹਾ ਸੀ। ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ।
ਮੈਂ ਇਹੀ ਸੋਚਦਾ ਰਿਹਾ, ਉਹ ਕਾਲਜ ਕਿਉਂ ਨਹੀਂ ਸੀ ਆਈ। ਸੁੰਨੀ ਸੁੰਨੀ ਹਰ ਚੀਜ਼ ਲੱਗੇ, ਇਹ ਸੁੰਨਾ ਲੱਗੇ ਜਹਾਨ। ਯਾਦ ਤੇਰੀ ਦੇ ਜ਼ਲਜ਼ਲੇ ਮੈਨੂੰ ਵੱਢ ਵੱਢ ਪਏ ਨੇ ਖਾਣ। ਕਿਉਂ ਦਿਲ ਉਦਾਸ ਹੋ ਗਿਆ ਕਰਕੇ ਤੈਨੂੰ ਯਾਦ। ਮੈਂ ਤੇਰੇ ਬਾਰੇ ਰਿਹਾ ਸੋਚਦਾ, ਮੈਨੂੰ ਨੀਂਦ ਨਾ ਆਈ ਰਾਤ। ਇਹ ਕੈਸਾ ਜਾਦੂ ਕਰਤਾ ਹੈ, ਅੱਖ ਬੰਦ ਕਰੇ ਤਾਂ ਦਿਖਦੀ ਤੂੰ ਕੁੜੇ। ਤੇਰਾ ਨਾਮ ਲਿਖਦਾ ਹੈ, ਵਰਕਿਆਂ 'ਚ ਆ ਜਾਂਦੀ ਏ ਰੂਹ ਕੁੜੇ। ਸ਼ਾਮ ਹੁੰਦੇ ਹੀ ਯਾਦ ਤੇਰੀ ਕਿਉਂ ਪਾਉਂਦੀ ਫੇਰਾ ਨੀ। ਤੈਨੂੰ ਵਰਕਿਆਂ ਉੱਤੇ ਉਲੇਖਣ ਦਾ ਫੇਰ ਅਸੀਂ ਕਰਦੇ ਆਂ ਚਿਹਰਾ ਨੀ। ਅਗਲੇ ਦਿਨ ਅਸੀਂ ਫੇਰ ਤੋਂ ਦੋ ਸਵਾਰੀਆਂ ਵਾਲੀ ਸੀਟ 'ਤੇ ਬੈਠ ਗਏ ਸੀ। ਬੱਸ ਪੂਰੀ ਭਰੀ ਹੋਈ ਸੀ। ਬੱਸ ਥੋੜ੍ਹੇ ਸਮੇਂ ਵਿੱਚ ਚੱਲਣ ਹੀ ਵਾਲੀ ਸੀ। ਮੇਰੀਆਂ ਨਿਗਾਹਾਂ ਗੁਰਲੀਨ ਨੂੰ ਹੀ ਲੱਭ ਰਹੀਆਂ ਸਨ। ਅਚਾਨਕ ਬੱਸ ਦੀ ਅਗਲੀ ਟਾਕੀ 'ਚੋਂ ਗੁਰਲੀਨ ਚੜ੍ਹਦੀ ਦਿਖੀ। ਮੇਰੀਆਂ ਅੱਖਾਂ ਨੂੰ ਇੱਕ ਅਜੀਬ ਜਿਹਾ ਸਕੂਨ ਤੇ ਦਿਲ ਨੂੰ ਇੱਕ ਅਜੀਬ ਜਿਹੀ ਠੰਡਕ ਮਿਲੀ। ਉਸ ਦੇ ਮੁੱਖ 'ਤੇ ਇੱਕ ਅਜੀਬ ਜਿਹਾ ਭੋਲਾਪਣ ਸੀ। ਉਸ ਦੀ ਨਿਗਾਹ ਕੋਈ ਖਾਲੀ ਸੀਟ ਲੱਭ ਰਹੀ ਸੀ ਤੇ ਅਚਾਨਕ ਉਸ ਦੀ ਨਜ਼ਰ ਮੇਰੇ ਉੱਤੇ ਪਈ। ਉਸ ਨੇ ਮੇਰੇ ਵੱਲ ਦੇਖ ਕੇ ਹਲਕਾ ਜਿਹਾ ਮੁਸਕਰਾਇਆ। ਇੰਨੇ ਨੂੰ ਗੁਰਦੀਪ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ। ਉਸਨੇ ਗੁਰਲੀਨ ਨੂੰ ਕਿਹਾ, ਜੀ ਇੱਥੇ ਬੈਠ ਜਾਓ ਤੁਸੀਂ। ਗੁਰਲੀਨ ਨੇ ਕਿਹਾ, ਨਹੀਂ ਜੀ, ਤੁਸੀਂ ਬੈਠੋ, ਕੋਈ ਨਹੀਂ। ਗੁਰਦੀਪ ਨੇ ਧੱਕੇ ਨਾਲ ਉਸ ਨੂੰ ਮੇਰੇ ਨਾਲ ਸੀਟ 'ਤੇ ਬਿਠਾ ਦਿੱਤਾ। ਅੱਜ ਗੁਰਦੀਪ ਮੈਨੂੰ ਕਿਸੇ ਮਸੀਹੇ ਤੋਂ ਘੱਟ ਨਹੀਂ ਸੀ ਲੱਗ ਰਿਹਾ। ਮੈਂ ਦਿਲ ਹੀ ਦਿਲ ਵਿੱਚ ਗੁਰਦੀਪ ਨੂੰ ਪਤਾ ਨਹੀਂ ਕਿੰਨੀਆਂ ਹੀ ਦੁਆਵਾਂ ਦਿੱਤੀਆਂ। ਗੁਰਲੀਨ ਨੇ ਮੇਰੇ ਕੋਲ ਬੈਠਦੇ ਹੀ ਕਿਹਾ, ਗੁਰਲੀਨ, ਕਿਵੇਂ ਹੋ ਜੀ? ਮੈਂ, ਵਧੀਆ ਜੀ। ਕੱਲ੍ਹ ਕਿਉਂ ਨਹੀਂ ਆਏ ਤੁਸੀਂ? ਗੁਰਲੀਨ, ਕਿਉਂ ਜੀ, ਤੁਸੀਂ ਇੰਤਜ਼ਾਰ ਕਰਦੇ ਸੀ ਮੇਰਾ? ਮੈਂ, ਨਹੀਂ ਨਹੀਂ, ਗਲਤ ਨਾ ਸਮਝੋ, ਮੈਂ ਤਾਂ ਵੈਸੇ ਹੀ ਪੁੱਛਿਆ ਸੀ। ਗੁਰਲੀਨ, ਮੰਮੀ ਦੀ ਸਿਹਤ ਖਰਾਬ ਸੀ ਜੀ ਕੱਲ੍ਹ, ਫੇਰ ਸਾਰਾ ਕੰਮ ਮੈਨੂੰ ਕਰਨਾ ਪਿਆ। ਮੈਂ ਅੱਜ ਵੀ ਨਹੀਂ ਆਉਣਾ ਸੀ। ਮੰਮੀ ਨੇ ਕਿਹਾ ਹੋਣਾ ਮੈਂ ਠੀਕ ਹਾਂ, ਤੂੰ ਕਾਲਜ ਜਾ। ਮੈਂ, ਅੱਛਾ ਜੀ, ਚਲੋ ਸ਼ੁਕਰ ਆ ਮੰਮੀ ਠੀਕ ਆ ਤੁਹਾਡੇ। ਐਵੇਂ ਹੀ ਅਸੀਂ ਕਾਫੀ ਸਮਾਂ ਗੱਲਾਂ ਕਰਦੇ ਰਹੇ। ਅੱਜ ਫੇਰ ਰੋਹਿਤ ਜਦੋਂ ਬਹਾਦਰਗੜ੍ਹ ਤੋਂ ਚੜ੍ਹਿਆ, ਸਾਨੂੰ ਇਕੱਠੇ ਬੈਠੇ ਦੇਖ ਕੇ ਬਹੁਤ ਹੈਰਾਨ ਹੋਇਆ।
ਉਸ ਦੀ ਨਜ਼ਰ ਜਿਵੇਂ ਮੇਰੇ 'ਤੇ ਹੀ ਟਿਕੀ ਹੋਈ ਸੀ। ਮੈਂ ਜਿਵੇਂ ਤਿਵੇਂ ਗੁਰਲੀਨ ਨੂੰ ਆਪਣੇ ਨਾਲ ਫੇਸਬੁੱਕ ਉੱਤੇ ਐਡ ਕਰ ਲਿਆ ਸੀ। ਉਸ ਸਮੇਂ ਫੇਸਬੁੱਕ ਦਾ ਬਹੁਤ ਕਰੇਜ਼ ਹੁੰਦਾ ਸੀ। ਇੰਨੇ ਨੂੰ ਬੱਸ ਗੁਰਲੀਨ ਦੇ ਕਾਲਜ ਪਹੁੰਚ ਗਈ ਤੇ ਗੁਰਲੀਨ ਬੱਸ 'ਚੋਂ ਉਤਰ ਗਈ। ਰੋਹਿਤ, ਮੈਂ, ਗੁਰਦੀਪ ਤਿੰਨ ਸਵਾਰੀਆਂ ਵਾਲੀ ਸੀਟ 'ਤੇ ਬੈਠ ਗਏ। ਉਹ ਮੈਨੂੰ ਗੁਰਲੀਨ ਦਾ ਨਾਮ ਲੈ ਕੇ ਤੰਗ ਕਰਨ ਲੱਗ ਗਏ ਤੇ ਮੈਂ ਉਹਨਾਂ ਨੂੰ ਸਮਝਾ ਰਿਹਾ ਸੀ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਤੁਸੀਂ ਗਲਤ ਸਮਝ ਰਹੇ ਹੋ। ਪਰ ਉਹਨਾਂ ਨੇ ਮੇਰੀ ਇੱਕ ਨਾ ਮੰਨੀ। ਮੈਂ ਘਰ ਜਾ ਕੇ ਗੁਰਲੀਨ ਨੂੰ ਫੇਸਬੁੱਕ 'ਤੇ ਮੈਸੇਜ ਕੀਤਾ। ਅਸੀਂ ਉਸ ਰਾਤ ਬਹੁਤ ਗੱਲਾਂ ਕਰੀਆਂ। ਹੁਣ ਗੁਰਲੀਨ ਲਈ ਮੈਂ ਕੋਈ ਅਣਜਾਣ ਨਹੀਂ ਸੀ। ਉਸ ਨੇ ਆਪਣੇ ਬਾਰੇ, ਆਪਣੀ ਫੈਮਿਲੀ ਬਾਰੇ ਬਹੁਤ ਕੁਝ ਦੱਸਿਆ। ਸਾਨੂੰ ਗੱਲਾਂ ਕਰਦੇ ਕਰਦੇ ਤਕਰੀਬਨ ਰਾਤ ਦੇ ਬਾਰਾਂ ਵੱਜਣ ਵਾਲੇ ਸਨ। ਇੰਨੇ ਨੂੰ ਗੁਰਲੀਨ ਨੇ ਕਿਹਾ, ਗੁਰਲੀਨ, ਹਾਏ ਦੇਖੀਂ ਬਾਰਾਂ ਵੱਜਣ ਵਾਲੇ ਨੇ, ਸਮੇਂ ਦਾ ਪਤਾ ਹੀ ਨਹੀਂ ਲੱਗਿਆ ਅੱਜ, ਅੱਗੇ ਮੈਂ ਇਸ ਸਮੇਂ ਨੂੰ ਸੌ ਜਾਂਦੀ ਹਾਂ। ਮੈਂ, ਸਹੀ ਕਿਹਾ ਜੀ, ਮੈਂ ਵੀ ਸੌਂ ਜਾਂਦਾ ਵੈਸੇ ਆਹ ਸਮੇਂ। ਗੁਰਲੀਨ, ਫਿਰ ਅੱਜ ਕਿਉਂ ਨਹੀਂ ਸੋਏ? ਮੈਂ ਤੁਹਾਡੇ ਕਰਕੇ ਨੀਂਦ ਹੀ ਭੁੱਲ ਗਿਆ। ਗੁਰਲੀਨ, ਅੱਛਾ ਜੀ, ਇਹੋ ਜਿਹਾ ਕੀ ਹੋਇਆ, ਮੈਨੂੰ ਵੀ ਤਾਂ ਦੱਸੋ। ਮੈਂ, ਨਹੀਂ ਜੀ ਚਲੋ ਸੌਂ ਜਾਓ, ਕੱਲ੍ਹ ਕਾਲਜ ਵੀ ਜਾਣਾ ਤੁਸੀਂ, ਐਵੇਂ ਲੇਟ ਨਾ ਹੋ ਜਾਇਓ। ਗੁਰਲੀਨ, ਤੁਹਾਨੂੰ ਮੇਰੇ ਲੇਟ ਹੋਣ ਦੀ ਇੰਨੀ ਚਿੰਤਾ ਕਿਉਂ ਹੋ ਰਹੀ ਹੈ ਜੀ? ਮੈਂ, ਉਹੀ ਤਾਂ ਇੱਕ ਸਮਾਂ ਹੁੰਦਾ ਜਦੋਂ ਤੁਹਾਨੂੰ ਮਿਲ ਪਾਉਂਦੇ ਹਾਂ ਜੀ। ਗੁਰਲੀਨ, ਚਲੋ ਜੀ ਕੱਲ੍ਹ ਮਿਲਦੇ ਹਾਂ ਫਿਰ। ਇਹ ਕਹਿਣ ਤੋਂ ਬਾਅਦ ਉਹ ਸੌਂ ਗਈ। ਮੈਂ ਤਾਂ ਗੁਰਲੀਨ ਬਾਰੇ ਸੋਚਦੇ ਹੀ ਅੱਧੀ ਰਾਤ ਕੱਢ ਦਿੱਤੀ। ਸਵੇਰੇ ਉੱਠ ਕੇ ਮੈਂ ਅੱਜ ਫੇਰ ਪੂਰਾ ਸਮਾਂ ਲਾ ਕੇ ਤਿਆਰ ਹੋਇਆ, ਪੂਰਾ ਲਿਸ਼ਕ ਪੁਸ਼ਕ ਕੇ ਗਿਆ ਤੇ ਬੱਸ ਵਿੱਚ ਬੈਠਾ ਗੁਰਲੀਨ ਦਾ ਇੰਤਜ਼ਾਰ ਕਰਨ ਲੱਗਿਆ। ਐਵੇਂ ਹੀ ਕੁਝ ਦਿਨ ਅਸੀਂ ਮਿਲਦੇ ਰਹੇ, ਫੇਸਬੁੱਕ ਉੱਤੇ ਗੱਲਾਂ ਕਰਦੇ ਰਹੇ। ਅਸੀਂ ਦੋਵੇਂ ਇੱਕ ਦੂਜੇ ਦੇ ਕਾਫੀ ਕਰੀਬ ਆ ਗਏ ਸੀ। ਇੱਕ ਦਿਨ ਫੇਸਬੁੱਕ 'ਤੇ ਗੱਲਾਂ ਕਰਦੇ ਕਰਦੇ ਗੁਰਲੀਨ ਨੇ ਮੇਰੇ ਤੋਂ ਪੁੱਛਿਆ, ਜੀ ਤੁਹਾਡਾ ਪਸੰਦੀਦਾ ਰੰਗ ਕਿਹੜਾ ਹੈ? ਮੈਂ ਕਿਹਾ, ਜੀ ਮੈਨੂੰ ਹਰਾ ਰੰਗ ਬਹੁਤ ਪਸੰਦ ਹੈ। ਅਗਲੇ ਦਿਨ ਜਦੋਂ ਗੁਰਲੀਨ ਬੱਸ ਟਾਕੀ ਵਿੱਚੋਂ ਚੜ੍ਹੀ ਤਾਂ ਮੈਂ ਦੇਖਿਆ ਅੱਜ ਉਸਨੇ ਹਰੇ ਰੰਗ ਦਾ ਸੂਟ ਪਾਇਆ ਹੋਇਆ ਸੀ, ਜਿਸ ਵਿੱਚ ਉਹ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਮੈਂ ਉਸ ਦੀ ਖੂਬਸੂਰਤੀ ਸ਼ਾਇਦ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ।
ਏਦਾਂ ਲੱਗ ਰਿਹਾ ਸੀ ਜਿਵੇਂ ਕੋਈ ਅਰਸ਼ਾਂ ਤੋਂ ਪਰੀ ਉਤਰ ਕੇ ਆਈ ਹੋਵੇ। ਰੱਬ ਜਾਣਦਾ ਕਿ ਉਹ ਸਿਰਫ਼ ਇਤਫ਼ਾਕ ਸੀ ਜਾਂ ਜੋ ਮੈਂ ਸੋਚਦਾ ਸੀ ਕਿ ਮੇਰੇ ਪਸੰਦੀਦਾ ਰੰਗ ਹੈ ਤਾਂ ਪਾਇਆ ਸੀ। ਮੇਰੀ ਤਾਂ ਗੁਰਲੀਨ ਤੋਂ ਨਜ਼ਰ ਹੀ ਨਹੀਂ ਹਟ ਰਹੀ ਸੀ। ਤੇਰੇ ਆਉਣ ਨਾਲ ਇਹ ਹਵਾਵਾਂ ਵਿੱਚ ਨਸ਼ਾ ਅਜੀਬ ਜਿਹਾ ਹੈ ਘੁਲ ਜਾਂਦਾ। ਮੈਂ ਕੌਣ ਹਾਂ, ਮੈਂ ਕੀ ਹਾਂ, ਮੈਂ ਆਪਣੇ ਆਪ ਨੂੰ ਭੁੱਲ ਜਾਂਦਾ। ਬੇਫ਼ਿਕਰ ਹੋ ਕੇ ਦੁਨੀਆ ਤੋਂ ਤੈਨੂੰ ਨਿਹਾਰ ਲਵਾਂ, ਬੈਠ ਕੇ ਕੋਲ ਤੇਰੇ ਮੈਂ ਤੇਰੇ ਵਾਲਾਂ ਨੂੰ ਸਵਾਰ ਲਵਾਂ। ਅੱਜ ਮੈਨੂੰ ਉਸ ਦੀਆਂ ਅੱਖਾਂ ਵਿੱਚ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਹੋਈ। ਅਸੀਂ ਉਸ ਲਈ ਸੀਟ ਰੋਕ ਕੇ ਰੱਖੀ ਹੋਈ ਸੀ। ਗੁਰਲੀਨ ਸਾਡੇ ਕੋਲ ਆ ਕੇ ਬੈਠ ਗਈ। ਮੈਂ, ਹੋਰ ਠੀਕ ਹੋ ਤੁਸੀਂ? ਗੁਰਲੀਨ, ਹਾਂਜੀ। ਮੈਂ, ਸੋਹਣੇ ਲੱਗ ਰਹੇ ਹੋ ਅੱਜ। ਗੁਰਲੀਨ, ਸ਼ੁਕਰੀਆ ਜੀ। ਇਹ ਕਹਿ ਕੇ ਕੁਝ ਸਮਾਂ ਅਸੀਂ ਕੁਝ ਨਹੀਂ ਬੋਲੇ। ਉਹ ਨੀਵੀਂ ਪਾਈ ਮੇਰੇ ਕੋਲ ਬੈਠੀ ਰਹੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕੀ ਗੱਲ ਕਰਾਂ। ਵੈਸੇ ਤਾਂ ਅਸੀਂ ਕਾਫ਼ੀ ਗੱਲਾਂ ਕਰਦੇ ਸੀ, ਪਰ ਅੱਜ ਪਤਾ ਨਹੀਂ ਕਿਉਂ ਅਸੀਂ ਦੋਵੇਂ ਇੱਕ ਦੂਜੇ ਤੋਂ ਸੰਗ ਰਹੇ ਸੀ। ਮੈਂ ਗੁਰਲੀਨ ਨੂੰ ਕਿਹਾ, ਮੈਂ ਫੇਸਬੁੱਕ 'ਤੇ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਹੋ, ਸਾਹਮਣੇ ਕੁਝ ਬੋਲ ਹੀ ਨਹੀਂ ਰਹੇ। ਗੁਰਲੀਨ, ਕੀ ਬੋਲਾਂ ਜੀ, ਤੁਸੀਂ ਪੁੱਛੋ ਕੁਝ। ਮੈਂ ਸੋਚਾਂ ਵਿੱਚ ਪੈ ਗਿਆ ਕਿ ਕੀ ਕਹਾਂ। ਮੈਂ ਉਸ ਨੂੰ ਕਿਹਾ, ਅੱਜ ਸਾਡੇ ਨਾਲ ਚੱਲੋ ਜੀ, ਤੁਹਾਨੂੰ ਸਾਡਾ ਕਾਲਜ ਦਿਖਾ ਕੇ ਲੈ ਕੇ ਆਈਏ। ਗੁਰਲੀਨ, ਨਹੀਂ ਜੀ, ਐਵੇਂ ਕਿਵੇਂ ਤੁਹਾਡੇ ਕਾਲਜ ਜਾ ਸਕਦੀ ਹਾਂ ਮੈਂ? ਮੈਂ, ਕਿਉਂ ਜੀ, ਕਿਉਂ ਨਹੀਂ ਜਾ ਸਕਦੇ? ਗੁਰਲੀਨ, ਜੇ ਕਿਸੇ ਨੇ ਦੇਖ ਲਿਆ ਕੀ ਸੋਚੂ ਅਗਲਾ? ਨਹੀਂ ਜੀ, ਮੈਂ ਨਹੀਂ ਜਾ ਸਕਦੀ। ਮੈਂ, ਚਲੋ ਕੋਈ ਨਹੀਂ, ਵੈਸੇ ਤੁਹਾਨੂੰ ਛੁੱਟੀ ਕਦੋਂ ਹੁੰਦੀ ਹੈ? ਗੁਰਲੀਨ, ਜੀ ਇੱਕ ਵਜੇ ਹੋ ਜਾਂਦੀ ਆ। ਮੈਂ, ਅੱਛਾ, ਤਾਂ ਹੀ ਨਹੀਂ ਕਦੇ ਆਪਾਂ ਜਾਂਦੇ ਹੋਏ ਮਿਲੇ, ਸਾਨੂੰ ਸਾਢੇ ਤਿੰਨ ਵਜੇ ਛੁੱਟੀ ਹੁੰਦੀ ਆ। ਗੱਲਾਂ ਕਰਦੇ ਗੁਰਲੀਨ ਦਾ ਕਾਲਜ ਆ ਗਿਆ। ਉਹ ਫੇਰ ਮੇਰੇ ਤੋਂ ਵੱਖ ਹੋ ਗਈ। ਬਹੁਤ ਦਿਨ ਐਵੇਂ ਹੀ ਚੱਲਦਾ ਰਿਹਾ।
ਅਸੀਂ ਦੋਵੇਂ ਇੱਕ ਦੂਜੇ ਨਾਲ ਫੇਸਬੁੱਕ 'ਤੇ ਗੱਲਾਂ ਕਰਦੇ ਬਹੁਤ ਕਰੀਬ ਆ ਗਏ ਸੀ। ਇੱਕ ਦਿਨ ਮੈਂ ਤੇ ਗੁਰਦੀਪ ਪਿੰਡ ਵਿੱਚ ਇਕੱਠੇ ਬੈਠੇ ਸੀ। ਮੈਂ ਉਸ ਨੂੰ ਕਿਹਾ, ਮੈਂ ਗੁਰਦੀਪ ਯਾਰ, ਮੈਂ ਗੁਰਲੀਨ ਨੂੰ ਬਹੁਤ ਪਿਆਰ ਕਰਦਾ, ਮੈਂ ਉਸ ਨੂੰ ਇਜ਼ਹਾਰ ਕਿਵੇਂ ਕਰਾਂ? ਗੁਰਦੀਪ, ਇਸ 'ਚ ਕੀ ਔਖਾ, ਫੇਸਬੁੱਕ ਉੱਤੇ ਗੱਲ ਕਰਦੇ ਕਰਦੇ ਬੋਲ ਦੇ ਉਸ ਨੂੰ ਵੀ ਤੂੰ ਪਿਆਰ ਕਰਦਾ। ਮੈਂ, ਨਹੀਂ ਯਾਰ, ਮੈਂ ਉਸ ਨਾਲ ਆਹਮੋ ਸਾਹਮਣੇ ਗੱਲ ਕਰਨੀ ਆ ਇਸ ਬਾਰੇ, ਨਾ ਕਿ ਫੇਸਬੁੱਕ ਉੱਤੇ। ਗੁਰਦੀਪ, ਅੱਛਾ, ਐਵੇਂ ਕਰ ਫਿਰ, ਇੱਕ ਪਿਆਰ ਭਰਿਆ ਪੱਤਰ ਲਿਖ ਉਸ ਲਈ, ਸ਼ਾਇਰੀ ਲਿਖ ਕੇ ਆਪਣਾ ਇਜ਼ਹਾਰ ਕਰ ਦੇਵੀਂ, ਆਹਮੋ ਸਾਹਮਣੇ ਹੋ ਕੇ ਉਸ ਨੂੰ ਫੜਾ ਦੇਵੀਂ, ਨਾਲੇ ਤੈਨੂੰ ਉਸ ਦੇ ਮੂੰਹ ਤੋਂ ਪਤਾ ਲੱਗ ਜੂ ਕਿ ਕੀ ਉਹ ਤੈਨੂੰ ਪਿਆਰ ਕਰਦੀ ਹੈ ਕਿ ਨਹੀਂ। ਮੈਨੂੰ ਗੁਰਦੀਪ ਦੀ ਇਹ ਗੱਲ ਪਸੰਦ ਆਈ ਤੇ ਮੈਂ ਉਸ ਲਈ ਇੱਕ ਪੱਤਰ ਲਿਖਿਆ। ਅਗਲੇ ਦਿਨ ਗੁਰਲੀਨ ਮੇਰੇ ਨਾਲ ਬੱਸ 'ਚ ਬੈਠੀ ਸੀ। ਉਸ ਦਿਨ ਗੁਰਦੀਪ ਕਾਲਜ ਨਹੀਂ ਸੀ ਆਇਆ ਕਿਉਂਕਿ ਉਸ ਨੂੰ ਘਰ ਕੋਈ ਜ਼ਰੂਰੀ ਕੰਮ ਪੈ ਗਿਆ ਸੀ। ਮੈਂ ਗੁਰਲੀਨ ਨਾਲ ਉਸ ਦੇ ਕਾਲਜ ਵਾਲੇ ਬੱਸ ਸਟਾਪ ਉੱਤੇ ਉਤਰ ਗਿਆ। ਗੁਰਲੀਨ ਨੂੰ ਇਹ ਗੱਲ ਥੋੜ੍ਹੀ ਜਿਹੀ ਅਜੀਬ ਲੱਗੀ। ਮੈਂ ਬਹੁਤ ਹਿੰਮਤ ਇਕੱਠੀ ਕਰਕੇ ਇੱਕਦਮ ਗੁਰਲੀਨ ਨੂੰ ਕਿਹਾ, ਗੁਰਲੀਨ, ਮੈਂ ਤੈਨੂੰ ਬਹੁਤ ਪਿਆਰ ਕਰਦਾ ਸੱਚੀ। ਗੁਰਲੀਨ ਇੱਕਦਮ ਘਬਰਾ ਕੇ, ਕੀ ਹੋ ਗਿਆ ਤੁਹਾਨੂੰ? ਪਲੀਜ਼ ਜਾਓ ਤੁਸੀਂ, ਆਪਾਂ ਫੇਸਬੁੱਕ 'ਤੇ ਗੱਲ ਕਰ ਲਵਾਂਗੇ। ਮੈਂ, ਨਹੀਂ, ਮੈਂ ਇੱਥੇ ਹੀ ਗੱਲ ਕਰਨੀ ਹੈ। ਗੁਰਲੀਨ, ਪਲੀਜ਼ ਸਮਝੋ, ਕਿਸੇ ਨੇ ਦੇਖ ਲਿਆ ਮੁਸ਼ਕਿਲ ਹੋ ਜਾਣੀ ਆ, ਸਮਝਣ ਦੀ ਕੋਸ਼ਿਸ਼ ਕਰੋ। ਮੈਂ, ਗੁਰਲੀਨ, ਆਹ ਤੇਰੇ ਲਈ ਲਿਖਿਆ ਸੀ ਮੈਂ। ਮੈਂ ਉਸ ਨੂੰ ਉਹ ਪੱਤਰ ਫੜਾ ਦਿੱਤਾ ਜਿਸ ਵਿੱਚ ਇੱਕ ਸ਼ਾਇਰੀ ਦੇ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰਿਆ ਹੋਇਆ ਸੀ ਤੇ ਮੈਂ ਉੱਥੋਂ ਚਲਿਆ ਗਿਆ। ਲਫ਼ਜ਼ਾਂ ਰਾਹੀਂ ਜਜ਼ਬਾਤਾਂ ਨੂੰ ਲਿਖ ਕੇ ਤੈਨੂੰ ਦੱਸ ਦਿਆਂ, ਤੇਰੇ ਦੁੱਖਾਂ ਵਿੱਚ ਦੁਖੀ ਹੋਵਾਂ, ਤੇਰੇ ਹਾਸਿਆਂ ਦੇ ਵਿੱਚ ਹੱਸਦੇ ਆਂ, ਤੇਰੇ ਬਾਝੋਂ ਲੱਗਦਾ ਚਿੱਤ ਨਾ, ਸਮਝੀਂ ਹਾਲ ਦਿਲ ਦਾ ਕੇਰਾਂ ਨੀ।
ਤੈਨੂੰ ਦਿਲ ਦਾ ਹਾਲ ਸੁਣਾਇਆ ਏ, ਬੜਾ ਕਰਕੇ ਸੱਚੀ ਜੇਰਾ ਨੀ। ਤੈਨੂੰ ਪਹਿਲੀ ਨਜ਼ਰੇ ਦੇਖ ਕੇ ਇੱਕ ਚੜ੍ਹਿਆ ਅਜੀਬ ਸਰੂਰ। ਤੇਰੀ ਹਾਂ ਤੇ ਤੇਰੀ ਨਾਂਹ ਸਾਨੂੰ ਹੈ ਸਿਰ ਮੱਥੇ ਮਨਜ਼ੂਰ। ਮੈਂ ਹਾਲੇ ਕਾਲਜ ਪਹੁੰਚਿਆ ਹੀ ਸੀ ਕਿ ਫੇਸਬੁੱਕ ਉੱਤੇ ਮੈਸੇਜ ਦੇਖਿਆ ਤਾਂ ਗੁਰਲੀਨ ਦਾ ਮੈਸੇਜ ਆਇਆ ਹੋਇਆ ਸੀ। ਗੁਰਲੀਨ ਨੇ ਲਿਖਿਆ ਸੀ, ਮੈਂ ਵੀ ਤੁਹਾਨੂੰ ਪਿਆਰ ਕਰਦੀ ਹਾਂ ਜੀ। ਜਦੋਂ ਤੁਸੀਂ ਇਜ਼ਹਾਰ ਕੀਤਾ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਹਾਂ। ਮੈਨੂੰ ਉਹ ਮੈਸੇਜ ਪੜ੍ਹ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਐਵੇਂ ਲੱਗਿਆ ਜਿਵੇਂ ਸਾਰੀ ਕੁਦਰਤ ਹੀ ਝੂਮ ਰਹੀ ਹੋਵੇ। ਉਸ ਦਿਨ ਤੋਂ ਬਾਅਦ ਮੈਂ ਤੇ ਗੁਰਲੀਨ ਇੱਕ ਦੂਜੇ ਦੇ ਬਹੁਤ ਨਜ਼ਦੀਕ ਆ ਗਏ। ਇੱਕ ਦੂਜੇ ਨਾਲ ਪਿਆਰ ਦੀਆਂ ਪੀਂਘਾਂ ਝੂਟਣ ਲੱਗ ਪਏ। ਇੱਕ ਦੂਜੇ ਨਾਲ ਮਿਲਦੇ ਘੁੰਮਦੇ, ਇੱਕ ਦੂਜੇ ਨਾਲ ਸਾਰੀ ਜ਼ਿੰਦਗੀ ਨਾਲ ਰਹਿਣ ਦੀਆਂ ਕਸਮਾਂ ਤੱਕ ਖਾ ਲਈਆਂ ਸਨ। ਹੁਣ ਅਸੀਂ ਕਾਲਜ ਘੱਟ ਜਾਂਦੇ ਸੀ, ਬਾਹਰ ਜ਼ਿਆਦਾ ਰਹਿੰਦੇ ਸੀ। ਇਹ ਸਿਲਸਿਲਾ ਇੱਦਾਂ ਹੀ ਚੱਲਦਾ ਰਿਹਾ। ਪਰ ਆਖਿਰਕਾਰ ਇੱਦਾਂ ਦਾ ਕੀ ਹੋਇਆ ਜ਼ਿੰਦਗੀ ਵਿੱਚ ਕਿ ਇੰਨਾ ਪਿਆਰ ਕਰਨ ਵਾਲੇ ਇੱਕਦਮ ਵੱਖ ਹੋ ਗਏ। ਸਾਡੀ ਜ਼ਿੰਦਗੀ ਦੇ ਰਾਹ ਹੀ ਵੱਖ ਹੋ ਗਏ। ਇੱਕ ਸਮੇਂ ਇਕੱਠੇ ਜਿਉਣ ਮਰਨ ਦੀਆਂ ਕਸਮਾਂ ਖਾਣ ਵਾਲੇ, ਇੱਕ ਦੂਜੇ ਤੋਂ ਬਿਨਾਂ ਪਲ ਨਾ ਕੱਟਣ ਵਾਲੇ ਆਪਣੀ ਜ਼ਿੰਦਗੀ ਕਿਉਂ ਅਲੱਗ-ਅਲੱਗ ਬਤੀਤ ਕਰ ਰਹੇ ਸਨ? ਅਗਲੀ ਕਹਾਣੀ ਦੂਜੇ ਭਾਗ ਵਿੱਚ। ਕਦੇ ਹੀਰੇ ਲੱਗਦੇ ਸੀ ਤੈਨੂੰ, ਹੁਣ ਤੇਰੇ ਲਈ ਅਸੀਂ ਕੱਖ ਹੋ ਗਏ। ਤੇਰੀ ਖੁਸ਼ੀ ਦੇ ਲਈ ਯਾਰਾ, ਹੁਣ ਤੇਰੇ ਤੋਂ ਅਸੀਂ ਵੱਖ ਹੋ ਗਏ। ਜ਼ਿੰਦਗੀ ਕਦੇ ਵੀ ਉੱਦਾਂ ਦੀ ਨਹੀਂ ਹੁੰਦੀ ਜਿੱਦਾਂ ਦੀ ਆਪਾਂ ਸੋਚ ਲੈਂਦੇ ਹਾਂ। ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਕਿਸ ਮੋੜ ਨੂੰ ਮੁੜ ਜਾਵੇ, ਕਦੋਂ ਅੱਜ ਦੇ ਹਾਸੇ ਕੱਲ੍ਹ ਦੇ ਗਮ ਬਣ ਜਾਂਦੇ ਹਨ, ਪਤਾ ਹੀ ਨਹੀਂ ਚੱਲਦਾ। ਪਲਾਂ ਵਿੱਚ ਸਭ ਕੁਝ ਖਤਮ ਹੋ ਜਾਂਦਾ ਜ਼ਿੰਦਗੀ ਵਿੱਚ। ਬਾਕੀ ਇਸ ਕਹਾਣੀ ਬਾਰੇ ਅਗਲੇ ਭਾਗ ਵਿੱਚ ਗੱਲ ਕਰਾਂਗੇ ਕਿ ਆਖਿਰਕਾਰ ਇੱਦਾਂ ਦਾ ਕੀ ਹੋਇਆ ਸੀ ਪਰਵੀਨ ਤੇ ਗੁਰਲੀਨ ਦੀ ਜ਼ਿੰਦਗੀ ਵਿੱਚ ਕਿ ਉਹ ਸਦਾ ਲਈ ਵੱਖ ਹੋ ਗਏ।